ਵੀ ਉੱਥੇ ਜਾ ਕੇ ਜਿਹੜਾ ਉਹ ਧਰਨਾ ਲਗਾਇਆ ਗਿਆ, ਉਸ ਤੋਂ ਬਾਅਦ
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ।
ਆ ਰਹੇ ਆ, ਸਭ ਆ ਕੇ ਆਪਾਂ ਪੰਕਤੀ 'ਚ ਬੈਠਾਂਗੇ, ਸਾਰੇ ਪੰਕਤੀਆਂ ਦੇ ਵਿੱਚ ਬੈਠਾਂਗੇ ਪਿੱਛੇ। ਔਰ ਜਿਹੜਾ ਰੋਸ
ਦੇਖੋ, ਆ ਜਿਹੜਾ ਧਰਨਾ ਹੈ ਜੀ, ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ, ਕੱਲ੍ਹ ਦਾ ਹੀ ਜਿਹੜਾ ਮੁੱਦਾ ਭਖਿਆ ਹੋਇਆ ਆ, ਜੈ ਸ਼੍ਰੀ ਰਾਮ ਕਹਿਣ ਤੇ ਹੀ ਇੱਕ ਬੰਦੇ ਨੂੰ ਕੁੱਟ ਮਾਰ ਦਿੱਤਾ ਜਾਂਦਾ ਹੈ। ਔਰ ਉਹਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਸਨਾਤਨੀ ਬੰਦਾ ਜੇ ਜੇ ਕੋਈ ਆਪਣੇ ਰੂਪ ਨੂੰ, ਆਪਣੇ ਇਸ਼ਟ ਨੂੰ ਮੰਨਦਾ ਹੈ ਤੇ ਉਹਨੂੰ ਜੈ ਸ਼੍ਰੀ ਰਾਮ ਕਹਿਣ ਤੇ ਕੁੱਟ ਮਾਰ ਦਿੱਤਾ ਜਾਊਗਾ। ਇਹ ਬਹੁਤ ਮੰਦਭਾਗੀ ਘਟਨਾ ਹੈ। ਇਹਦੇ ਉੱਤੇ ਜਲਦੀ ਨਕੇਲ ਪਾਈ ਜਾਵੇ ਪ੍ਰਸ਼ਾਸਨ ਨੂੰ, ਸ਼ਾਸਨ ਨੂੰ। ਦੇਸ਼ ਦੇ ਵਿੱਚ ਬੈਠੀ ਮੋਦੀ ਸਾਹਿਬ ਦੀ ਜਿਹੜੀ ਸਰਕਾਰ ਆ, ਉਹ ਜੈ ਸ਼੍ਰੀ ਰਾਮ ਕਹਿ ਕੇ ਤੁਰਦੀ ਹੈ। ਔਰ ਜੇ ਜੈ ਸ਼੍ਰੀ ਰਾਮ ਕਹਿਣ ਤੇ ਬੰਦੇ ਨੂੰ ਕੁੱਟਮਾਰ ਦਿੱਤਾ ਜਾਊਗਾ ਤੇ ਸ਼ਹਿਰ ਦਾ ਮਾਹੌਲ ਵਿਗੜੇਗਾ। ਜਿਹੜੇ ਜਿਹੜੇ ਬੰਦਿਆਂ ਦੇ ਪਰਚਾ ਦਰਜ ਹੋਇਆ, ਪਰ ਬੰਦੇ ਆਪਣੇ ਆਪਣੇ ਘਰਾਂ 'ਚ ਵਿੱਚ ਬੈਠੇ ਆ, ਉਹਨਾਂ ਨੂੰ ਅਰੈਸਟ ਪਾਈ ਜਾਵੇ, ਉਹਨਾਂ ਬੰਦਿਆਂ ਨੂੰ ਅਰੈਸਟ ਪਾ ਕੇ ਅੰਦਰ ਦਿੱਤਾ ਜਾਵੇ। ਔਰ ਇੱਕ ਸ਼ਰਾਰਤੀ ਅਨਸਰ ਨਹੀਂ, ਇਹਦੇ ਵਿੱਚ ਪੂਰੇ ਸ਼ਰਾਰਤੀ ਅਨਸਰਾਂ ਦਾ ਇੱਕ ਪੂਰਾ ਸਕੈਂਡਲ ਨਿਕਲੇਗਾ। ਔਰ ਜਿਹੜੇ ਜਿਹੜੇ ਬੰਦੇ ਇਸ ਸ਼ਰਾਰਤੀ ਅਨਸਰ ਸ਼ਹਿਰ ਦੇ ਵਿੱਚ ਪੈਦਾ ਹੋਏ ਆ, ਉਹਨਾਂ ਨੂੰ ਹੁਣ ਤੋਂ ਹੀ ਨੱਪ ਦਿੱਤਾ ਜਾਵੇਗਾ ਤੇ ਚੰਗੇ ਰਹਿਣਗੇ। ਔਰ ਮੈਂ ਮੰਦਰਾਂ ਦੇ ਅੱਗੇ, ਗੁਰਦੁਆਰਿਆਂ ਦੇ ਅੱਗੇ ਔਰ ਸਮੁੱਚੇ ਜਿੰਨੇ ਜਿੰਨੇ ਕਮਿਊਨਿਟੀ ਹਾਲ ਆ, ਉਹਨਾਂ ਸਾਰੇ ਦੇ ਅੱਗੇ ਬੇਨਤੀ ਕਰਦਾ ਹਾਂ, ਅੱਜ ਇੱਕ ਮੰਚ ਤੇ ਇਕੱਠੇ ਹੋ ਜਾਓ। ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਣੇ ਆਪਣੇ ਧਾਰਮਿਕ ਸਥਲਾਂ ਨੂੰ ਬਚਾਉਣਾ ਆ ਤੇ।
ਵਜੋਂ ਕੱਲ੍ਹ ਹਿੰਦੂ ਭਾਈਚਾਰੇ ਦਾ ਇੱਕ ਸੇਵਕ ਜਿਹਨੇ ਜੈ ਸ਼੍ਰੀ ਰਾਮ ਕਿਹਾ ਤੇ ਜੈ ਸ਼੍ਰੀ ਰਾਮ ਕਹਿਣ ਤੇ ਉਹਨੂੰ ਕੁੱਟ ਵੀ ਦਿੱਤਾ, ਉਹਨੂੰ ਗਾਲੀ ਗਲੋਚ ਵੀ ਕੀਤਾ। ਮੁੜ ਕੇ ਸਾਰੇ ਹਿੰਦੂ ਜਨਾਂ ਨੂੰ ਜਦੋਂ ਪਤਾ ਲੱਗਾ ਤੇ ਬਹੁਤ ਵੱਡਾ ਇਕੱਠ ਹੋਇਆ। ਕੱਲ੍ਹ ਵੀ ਪ੍ਰਦਰਸ਼ਨ ਹੋਇਆ, ਅੱਜ ਵੀ ਪ੍ਰਦਰਸ਼ਨ ਹੋਇਆ। ਉਹਨਾਂ ਨੂੰ ਫਟਾਫਟ ਫੜ ਕੇ ਸਜ਼ਾ ਦੇਣੀ ਚਾਹੀਦੀ ਹੈ, ਗ੍ਰਿਫਤਾਰੀ ਕਰਨੀ ਚਾਹੀਦੀ ਹੈ। ਇਸ ਐਫ ਆਈ ਆਰ ਨੂੰ ਇੰਪਲੀਮੈਂਟ ਕਰਨਾ ਚਾਹੀਦਾ ਕਿ ਕਿਉਂ ਹੋਇਆ ਤੇ ਇਹਦਾ ਅਰਥ ਕੱਢਣਾ ਚਾਹੀਦਾ ਤੇ ਜਿਹੜੇ ਲੋਕ ਸ਼ਰਾਰਤਾਂ ਕਰ ਰਹੇ ਨੇ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ।
ਜੀ, ਲੱਗਦਾ ਹੈ ਕਿ ਅੱਜ ਦੇ ਟਾਈਮ ਵਿੱਚ ਨਾਰਾ ਲਾਣਾ ਗਲਤ ਹੈ ਕਿਸੇ ਵੀ ਧਰਮ ਦਾ?
ਮੈਂ ਕਿਹਾ ਜੀ, ਮੈਂ ਹਰ ਮੈਂ ਹਰ ਹਰ ਮੰਦਰ ਦੇ ਵਿੱਚ ਜਾ ਕੇ ਨਾਰਾ ਲਾਣਾ, ਬੋਲੇ ਸੋ ਨਿਹਾਲ ਵੀ ਕਹਿਣਾ, ਗੁਰਦੁਆਰੇ ਦੇ ਵਿੱਚ ਸ਼੍ਰੀ ਰਾਮ ਵੀ ਕਹਿੰਦੇ ਆ, ਜੈ ਸ਼੍ਰੀ ਰਾਮ ਵੀ ਕਹਿੰਦੇ ਆ। ਤੇ ਜੇ ਅਸੀਂ ਇਹਨਾਂ ਨੂੰ ਜਗ੍ਹਾ ਬਣਾ ਕੇ ਦਿੱਤੀ ਆ ਮੁਸਲਮਾਨ ਭਾਈਚਾਰੇ ਨੂੰ, ਤੇ ਮੁਸਲਮਾਨ ਭਾਈਚਾਰਾ ਇੱਕ ਵਾਰੀ ਸੋਚ ਲਵੇ ਕਿ ਪਹਿਲਾਂ ਇੱਥੇ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ ਸੀ, ਹੁਣ ਜੇ ਸਾਰੀਆਂ ਸ਼ੁਰੂ ਹੋ ਗਈਆਂ ਤੇ ਤੁਸੀਂ ਭਰਾ ਬਣ ਕੇ ਰਹੋ, ਪੰਜਾਬ ਦੀ ਜਾਨ ਬਣ ਕੇ ਰਹੋ, ਪੰਜਾਬ ਦੇ ਵਸਨੀਕ ਹੋ, ਪੰਜਾਬ ਦਾ ਖਾਂਦੇ ਪੀਂਦੇ ਹੋ ਤੇ ਪੰਜਾਬ ਦੇ ਬਣ ਕੇ ਰਹੋ। ਯੋਗੀ ਸਾਹਿਬ ਨੇ ਉਧਰੋਂ ਕਈ ਬੰਦੇ ਕੱਢ ਦਿੱਤੇ, ਉਹ ਆ ਕੇ ਤੇ ਬਦਮਾਸ਼ੀਆਂ ਕਰ ਰਹੇ ਨੇ। ਉਹ ਬਦਮਾਸ਼ੀਆਂ ਦੇ ਕਾਰਨ ਬਹੁਤ ਵੱਡਾ ਨੁਕਸਾਨ ਇਹ ਹੋਇਆ। ਇਹਨੂੰ ਇੱਥੇ ਹੀ ਬੰਦ ਕਰਨਾ ਚਾਹੀਦਾ, ਕਿਉਂਕਿ ਫਟਾਫਟ ਫੜ ਕੇ ਬੰਦੇ ਅੰਦਰ ਦੇਣੇ ਚਾਹੀਦੇ ਆ। ਜਿੰਨਾ ਉਹਨਾਂ ਨੇ ਕਰਮ ਕੀਤਾ ਉਹਨਾਂ ਨੂੰ ਦੀ ਸਜ਼ਾ ਮਿਲਣੀ ਚਾਹੀਦੀ।
ਪਰਚਾ ਹੋਇਆ, ਨਾਮ ਨਹੀਂ ਦਾਖਲ ਕੀਤੇ ਗਏ, ਤਾਂ ਉਹ।
ਉਹਦੇ ਬਾਰੇ ਕੀ ਕਹਿਣਾ?
ਕੋਈ ਗੱਲ ਨਹੀਂ, ਪਰਚਾ ਹੋ ਗਿਆ, ਹੁਣ ਨਾਮਜ਼ਦ ਕਰ ਲੈਣ, ਵੀਡੀਓ ਕੋਲ ਨੇ, ਜਿਹੜੇ ਬੰਦੇ ਨੇ ਉਹਨਾਂ ਨੂੰ ਫੜਿਆ ਜਾਏ। ਸਾਰੇ ਤਾਂ ਮਾੜੇ ਹੁੰਦੇ ਨਹੀਂ, ਹਰ ਧਰਮ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੁੰਦੇ ਨੇ। ਜਿਹੜੇ ਮਾੜੇ ਲੋਕ ਨੇ ਉਹਨਾਂ ਨੂੰ ਇੱਥੋਂ ਕੱਢਿਆ ਜਾਏ। ਜਿਨ੍ਹਾਂ ਦੀ ਸ਼ਨਾਖਤ ਹੀ ਇੱਥੇ ਹੈ ਨਹੀਂ, ਉਹ ਪੰਜਾਬ 'ਚ ਕਿਉਂ ਫਸਾਦ ਕਰਨਾ ਹੈ?
ਕੋਈ ਪੋਲੀਟੀਕਲ ਪ੍ਰੈਸ਼ਰ ਤੇ ਨਹੀਂ ਲੱਗਦਾ ਪਿੱਛੋਂ?
ਯਾਰ, ਏਜੰਸੀਆਂ ਬੜਾ ਕੁਝ ਕਰਾਉਂਦੀਆਂ ਆ। ਵੋਟਾਂ ਆ ਰਹੀਆਂ ਸਤਾਈ ਦੀਆਂ, ਹੋ ਸਕਦਾ ਉਹਦੇ ਕਰਕੇ ਕਿਸੇ ਨੇ ਸ਼ੈਤਾਨੀ ਕੀਤੀ ਹੋਵੇ, ਮੁਸਲਮਾਨ ਵੱਖਰੇ ਕਰੋ।
ਪ੍ਰੋਪਗੈਂਡਾ ਰਚਿਆ ਗਿਆ।
ਹਾਂ, ਰਚਿਆ ਗਿਆ, ਰਚਿਆ। ਇਹ ਮੈਂ ਕਹਿ ਨਹੀਂ ਸਕਦਾ, ਹੁਣ ਇੰਟੈਲੀਜੈਂਸੀ ਦੱਸੇਗੀ, ਤੇ ਜੇ ਇੰਟੈਲੀਜੈਂਸੀ ਨੂੰ ਪਤਾ ਹੀ ਹੈ ਤੇ ਫਿਰ ਅਸੀਂ ਕੀ ਕਹਿ ਸਕਦੇ ਹਾਂ? ਸਰਕਾਰਾਂ ਵੀ ਏਜੰਸੀਆਂ ਨੂੰ ਵਰਤਦੀਆਂ ਨੇ ਤੇ ਆਉਣ ਵਾਲੇ ਸਮੇਂ 'ਚ ਮੁਸਲਮਾਨਾਂ ਨੂੰ ਵੱਖਰਾ ਕਰਨਾ ਚਾਹੁੰਦੇ ਹੋਣੇ ਆ, ਜਿਵੇਂ ਹਿੰਦੂ ਸਿੱਖ ਨੂੰ ਵੱਖਰਾ ਕਰਦੇ ਰਹੇ ਸੀ, ਪਰ ਹਿੰਦੂ ਸਿੱਖ ਨੌ ਮਾਸ ਦਾ ਰਿਸ਼ਤਾ ਬਣ ਗਿਆ, ਇਸ ਤਰ੍ਹਾਂ ਹੀ ਮੁਸਲਮਾਨ ਰਹੇ।
ਮੰਗ ਕੀ ਕਰਦੇ ਹੋ ਲਾਸਟ ਵਿੱਚ?
ਮੰਗ ਕਰਦੇ ਕਾਰਵਾਈ ਹੋਣੀ ਚਾਹੀਦੀ ਜਿਹਨਾਂ ਸ਼ਰਾਰਤ ਕੀਤੀ।